ਬਣੇ ਰਹੋ, ਦਿਖਾ ਲਾਂਗੇ ਤੁਹਾਨੂੰ ਕੱਲ ਨਵਾਂ ਬਲੌਗ ਬਣਾ ਕੇ ਅਗਲੀ ਕਾਰਵਾਈ ਕੀ ਆਪਾਂ ਕਰਨੀ ਆ। ਤੇ ਬਾਕੀ ਤੁਹਾਨੂੰ ਦਿਖਾ ਲਾ ਸਾਰਿਆਂ ਨੂੰ ਕੁੜੀਆਂ ਨਹੀਂ ਕਿੰਨਾ ਡਰ ਕੇ ਪਿੱਛੇ ਨੂੰ ਭੱਜਣ ਡਈਆਂ।
ਹੱਸਣ ਡੀਆਂ ਜੇ ਵਿੱਚ ਲੈ ਲਿਆ ਫਿਰ ਤੁਸੀਂ ਰੋਣਾ।
ਮਟੀ ਫੇਰ ਕੀ ਕਹਿਣਾ?
ਹਾਏ ਦੀਦੀ, ਅਸੀਂ ਵੀਡੀਓ 'ਚ ਆ ਗਏ। ਇਹ ਹਾਏ ਦੀਦੀ, ਸਾਨੂੰ ਦੇਖ ਲੈਣਾ ਕਿਸੇ ਨੇ।
ਬਾਕੀ ਤੁਹਾਨੂੰ ਮੈਂ ਸਾਰਿਆਂ ਨੂੰ ਉੱਪਰਲਾ ਕੰਮ ਵੀ ਦਿਖਾਈ ਦਵਾਂ, ਦਿਖਾਇਆ ਮੈਂ ਉੱਪਰਲਾ ਵੀ ਕੰਮ। ਲਓ ਜੀ, ਕਿੰਨੇ ਦਿਨਾਂ ਬਾਅਦ ਬਲੌਗ ਬਣਾਇਆ ਸੀ, ਮੈਂ ਕਿਹਾ ਚਲੋ ਤੁਹਾਨੂੰ ਸਾਰਿਆਂ ਨੂੰ ਉੱਪਰਲਾ ਵੀ ਦਿਖਾ ਦਈਏ। ਹਾਂਜੀ ਹੈਪੀ ਸਿੰਘ।
ਹਾਂਜੀ।
ਮਾਮਾ ਪਾਣੀ ਮੰਗਾਤਾ ਟੈਂਕੀ 'ਚ।
ਪਾਣੀ ਮੁੱਕਣਾ ਹੀ ਯਾਰ, ਬਿਜਲੀ ਤਾਂ ਆਉਂਦੀ
ਬਿਜਲੀ ਨਹੀਂ ਆਉਂਦੀ ਹੈਗੀ, ਕੀ ਕਹਿੰਦਾ। ਲਓ ਜੀ, ਇਹ ਜੋ ਆਪਾਂ ਉੱਪਰ ਤਿਆਰ ਕੀਤਾ ਆ, ਤੁਹਾਨੂੰ ਪਿੰਡ ਵੀ ਦਿਖਾ ਦਈਏ ਮਾੜਾ ਜਿਹਾ।
ਦੇਖ ਲੈ, ਉੱਪਰੋਂ ਪਾਣੀ ਥੱਲੇ ਲੈ ਕੇ ਆਉਂਦੇ।
ਤੂੰ ਹੁਣ ਪਾਣੀ ਮੁਕਾ ਕੇ ਕਰਨਾ ਹੀ ਆ। ਇੱਥੇ ਮਾਮਿਆਂ ਨੇ ਪੌੜੀ ਨਹੀਂ ਬਣਾਈ। ਲਓ ਜੀ, ਦੇਖ ਲਓ ਵਿਊ। ਲੱਗੇ ਰਹੋ, ਹੁਣ ਤਾਂ ਛਾਂ ਆ ਗਈ ਇੱਧਰ। ਫਿਰ ਧੁੱਪ ਪੈਂਦੀ ਸੀ ਨਾ ਸਿੱਧੀ ਸਵੇਰੇ ਸਵੇਰੇ, ਤੁਹਾਡਾ ਨਿਕਲ ਗਿਆ ਟਾਈਮ ਤਾਂ ਬਸ ਹੋ ਜਾਣਾ ਸੀ ਫਿਰ। ਠੰਡੇ ਠੰਡੇ ਵਾਲਾ ਕੰਮ ਆ ਇਹ। ਮਾਮਿਆਂ ਨੇ ਡਿਸ਼ ਪੜਤਾ, ਡਿਸ਼ ਦੀ ਡੱਬੀ ਵੀ ਤੋੜਤੀ। ਹੁਣ ਟੈਂਕੀ ਚੋਂ ਪਾਣੀ ਪੈਪ ਲਾ ਲਾ ਕੱਢ ਲਿਆ, ਟੈਂਕੀ ਖਾਲੀ ਆ। ਲਓ ਜੀ, ਵਿੱਚ ਗੰਦੀ ਵੀ ਕਰਤੀ ਇਹਨਾਂ ਨੇ, ਸਾਫ਼ ਕਰਾਉਣੀ ਪੈਣੀ ਹੁਣ। ਸੀਦਾ ਪੂਰਾ ਪਿੰਡ ਇੱਥੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੂ। ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨੀ ਸਪੋਰਟ ਕਰਦੇ ਹੋ। ਸੋ ਬਹੁਤ ਟਾਈਮ ਬਾਅਦ ਇੱਕ ਵਲੌਗ ਪਾਉਣ ਲੱਗੀ ਹਾਂ ਮੈਂ, ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਦੀਵਾਲੀ ਤੋਂ ਪਹਿਲਾਂ ਅਸੀਂ ਸੋਚਿਆ ਕਿ ਪੇਂਟ ਚਲੋ ਕਰਾ ਲਿਆ ਜਾਵੇ, ਤੇ ਪੇਂਟ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਆ, ਪਰ ਕੰਮ ਮੈਂ ਨਹੀਂ ਕਰ ਰਹੀ। ਜਿਹੜਾ ਥੋੜ੍ਹਾ ਬਹੁਤ ਸਮਾਨ ਇੱਧਰ ਉੱਧਰ ਕਰਨਾ ਆ, ਸਾਰਾ ਪਰਮ ਕਰ ਰਿਹਾ ਹੈ, ਇਕੱਲਾ ਕਰ ਰਿਹਾ ਹੈ। ਮੈਂ ਤੁਹਾਨੂੰ ਪਰਮ ਦਾ ਮੂੰਹ ਦਿਖਾ ਦਿੰਦੀ ਆ। Hello baby.
ਹੂੰ।
ਸੋ ਪਰਮ ਇਕੱਲੇ ਲੱਗੇ ਹੋਏ ਆ ਕੰਮ ਕਰਨ। ਪਹਿਲਾਂ ਮੰਮੀ ਹੁਣਾਂ ਦੇ ਕਮਰੇ 'ਚੋਂ ਸਟਾਰਟ ਕਰਨਾ ਆ, ਸੋ ਸਾਰਾ ਸਮਾਨ ਉੱਧਰੋਂ ਕੱਢਤਾ ਆ। ਉਸ ਤੋਂ ਬਾਅਦ ਪਰਮ ਨੇ ਪਰਮ, ਕੁਛ ਕਹਿਣਾ ਚਾਹੁੰਦੇ ਹੋ? ਮੇਰੇ ਬੁਟੀਕ ਦਾ ਵੀ ਸਮਾਨ ਸਾਰਾ ਚੱਕ ਦਿੱਤਾ ਆ ਤੇ ਇਹਦੇ 'ਚ ਕੱਪੜੇ ਮੇਰੇ ਪੈਕ ਕਰਤੇ ਆ, ਬਾਕੀ ਸਮਾਨ ਹੌਲੀ ਹੌਲੀ।
ਹੈਲਪ ਕਰਾ ਦਿਓ ਵੀ ਕੋਈ ਆ ਕੇ ਮੇਰਾ ਸਾਥ ਦੇ ਸਕਦਾ ਕੰਮ ਕਰਾਉਣ।
ਕੋਈ ਆ ਕੇ ਤੁਹਾਡਾ ਸਾਥ ਦੇਵੇ, ਅਪੀਲ ਕਰਦੇ ਪਏ ਹੋ?
ਹੂੰ, ਅਪੀਲ ਕਰਦਾ ਪਿਆ।
ਉਹ ਇੰਨਾ ਕੁ ਕੰਮ ਤਾਂ ਕਰ ਲਓ, ਫਿਰ ਕੀ ਆ।
ਕਰ ਹੀ ਹੈ ਮੋਟੀ।
ਆ ਸਾਰੇ ਸੂਟ ਮੇਰੇ ਨਾ ਮੇਰੀ ਅਲਮਾਰੀ 'ਚ ਟੰਗ ਦਿਓ, ਠੀਕ ਆ?
ਵੀਡੀਓ ਦੇ ਚੱਕਰਾਂ ਜਿਹੜੇ ਤੂੰ ਬਣਾ ਬਣਾ ਰੱਖੇ ਹੋ ਨਾ।
ਵੀਡੀਓ ਚੱਕਰਾਂ 'ਚ ਫਿਰ ਕੀ ਹੋ ਗਿਆ, ਹੈ ਤੇ ਮੇਰੇ ਹੀ ਆ।
ਆਹ ਰਹਿ ਗਿਆ ਮੋਟੀ ਤੇਰਾ ਉਹ ਚੱਕਰ।
ਇਹਨੂੰ ਇਹਨਾਂ ਦੇ ਨਾਲ ਨਾਲ ਹੀ ਰੱਖਿਓ, ਠੀਕ ਆ?
ਗਰਮੀ ਬਹੁਤ।
ਤੇ
ਚੇਤਾ ਰੱਖੀ ਜਿਹੜਾ ਸਮਾਨ ਕਿੱਥੇ ਪਿਆ, ਮੈਨੂੰ ਬਾਅਦ ਚੋਂ ਨਹੀਂ ਕਹਿਣਾ ਹੋਊਗਾ। ਮੈਂ
ਇਹ ਤੁਹਾਡਾ ਫਰਜ਼ ਹੋਣਾ ਲੱਭ ਕੇ ਦੇਣਾ ਜਾਂ ਕੱਢ ਕੇ ਦੇਣਾ, ਠੀਕ ਹੈ?
ਤੇਰੇ ਸਾਹਮਣੇ ਤੇਰੇ ਸਾਹਮਣੇ ਰੱਖੀ ਜਾ ਰਹੇ।
ਮੈਨੂੰ ਨਹੀਂ ਪਤਾ ਹੈਗਾ ਇੱਦਾਂ, ਮੈਂ ਤਾਂ ਆਪਣਾ ਕੰਮ ਲੱਗੀ ਆ, ਤਰਪਾਈ ਕਰ ਰਹੀ ਆ।
ਤੇਰੇ ਜਿੰਨੇ ਤੇਰੇ ਜਿੰਨੇ ਵੀ ਸੂਟ ਆ, ਸਭ ਇਸ ਥੈਲੇ ਦੇ ਵਿੱਚ ਆ, ਯਾਦ ਰੱਖੀ।
ਹੂੰ
ਅਨਸਟਿਚ ਜਿਹੜੇ ਤੇਰੇ।
ਓਕੇ, ਅਨਸਟਿਚ ਇਹਦੇ 'ਚ ਆ, ਠੀਕ ਆ। ਤੇ ਕੱਲ ਤੋਂ ਲੱਗ ਜਾਣਾ ਆ, ਪੇਂਟ ਵਾਲਿਆਂ ਨੇ ਆ ਜਾਣਾ ਆ। ਸੋ ਪਰਮ ਸਾਰੀ ਸੈਟਿੰਗ ਕਰਦੇ ਹੋਏ ਸਾਰੇ ਮੇਰੇ ਕੱਪੜੇ ਸੰਭਾਲ ਕੇ ਰੱਖਤੇ ਆ, ਕਿਉਂਕਿ ਪੇਂਟ ਦਾ ਕੰਮ ਸ਼ੁਰੂ ਹੋ ਜਾਣਾ ਆ ਸਵੇਰੇ। ਸੋ ਪਰਮ ਨੂੰ ਹੁਣੇ ਟੈਨਸ਼ਨ ਹੋ ਗਈ ਹੈ ਕਿ ਹੌਲੀ ਹੌਲੀ ਕਰਕੇ ਸਮਾਨ ਕੱਢੀ ਜਾਈਏ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ। ਸੋ ਸਾਰੇ ਜਣੇ ਕਹਿ ਰਹੇ ਸੀ, ਦੀਦੀ ਬਲੌਗ ਕਿਉਂ ਨਹੀਂ ਪਾ ਰਹੇ ਹੋ, ਕਿਉਂ ਨਹੀਂ ਪਾ ਰਹੇ ਹੋ? ਸੋ ਆਪਣੇ ਦੋਨੋਂ ਚੈਨਲਾਂ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਇੱਕ Simmiparmshergill ਵਾਲਾ, ਇੱਕ ਪਰਮ ਸਿੰਮੀ ਸ਼ੇਰਗਿੱਲ ਵਾਲਾ ਆ।
ਨਵਾਂ ਵਲੌਗ ਉੱਤੇ ਹੀ ਪਊਗਾ।
ਨਵਾਂ ਬਲੌਗ ਉੱਤੇ ਹੀ ਪੈਣੇ ਆ ਸਾਰੇ ਦੋਨੋਂ ਬਲੌਗ। ਸੋ ਤੁਸੀਂ, ਮੈਂ ਇਸ ਕਰਕੇ ਨਹੀਂ ਸੀ ਪਾ ਰਹੀ ਕਿਉਂਕਿ YouTube ਤੇ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਕਰਕੇ। ਸੋ ਪਰ ਆਪਾਂ ਆਪਣੇ ਵਲੌਗਸ ਪਾਉਂਦੇ ਰਵਾਂਗੇ, ਕਿਉਂਕਿ ਜਿਹੜੇ ਪਿਆਰ ਕਰਦੇ ਆ ਉਹ ਕਹਿ ਰਹੇ ਸੀ ਕਿ ਤੁਸੀਂ ਵਲੌਗਸ ਪਾਓ, ਤੁਹਾਡੇ ਵਲੌਗ ਨਹੀਂ ਆਏ, ਵਲੌਗ ਨਹੀਂ ਆਏ। ਸੋ ਇੱਦਾਂ ਹੀ ਪਿਆਰ ਕਰਦੇ ਰਹੋ, ਆਪਾਂ ਵਲੌਗ ਪਾਉਂਦੇ ਰਵਾਂਗੇ ਕੰਟੀਨਿਊ। ਬਾਕੀ ਤੁਹਾਨੂੰ ਦਿਖਾਉਂਦੇ ਆ ਕੱਲ੍ਹ ਤੋਂ ਆਪਣਾ ਸ਼ੁਰੂ ਕੰਮ ਜਿਹੜਾ ਹੋ ਰਿਹਾ ਆ। ਬਾਕੀ ਇੱਕ ਸਸਪੈਂਸ ਵੀ ਰੱਖਿਆ ਹੋਇਆ ਆ ਤੇ ਉਹ ਵਲੌਗ ਦੇ ਨਾਲ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਪਰਮ, ਇਹ ਵਾਈਟ ਲਹਿੰਗਾ ਹੈ, ਕਿਸੇ 'ਚ ਪੈਕ ਕਰ ਦਿਓ, ਇੱਦਾਂ ਨਾ ਰੱਖਿਓ।
ਨਹੀਂ, ਉਹਦੇ ਚ ਪਾ ਲਈ ਨਾ ਬਾਅਦ ਵਿੱਚ, ਮੈਂ ਤੈਨੂੰ ਸਾਰੇ ਇਕੱਠੇ ਕਰ ਦੂੰਗਾ।
ਓਕੇ, ਤੇ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਸਵੇਰੇ ਅਰਲੀ ਮਾਰਨਿੰਗ ਜਦੋਂ ਪੇਂਟ ਵਾਲੇ ਆ ਗਏ।
ਗਰਮੀ ਬਹੁਤ।
ਤੁਹਾਨੂੰ ਨਾਲ ਨਾਲ ਕੰਮ ਵੀ ਦਿਖਾਵਾਂਗੇ, ਨਾਲ ਨਾਲ ਤੁਹਾਨੂੰ ਦੱਸਾਂਗੇ ਵੀ ਦਸ ਪੰਦਰਾਂ ਦਿਨ ਲੱਗਣੇ ਆ। ਵੈਸੇ ਪੇਂਟ ਨਹੀਂ ਕਰਵਾ ਰਹੇ, ਮਤਲਬ ਵਾਈਟ ਪੱਟੀ ਜਿਹੜੀ ਹੁੰਦੀ ਆ, ਉਸ ਤੋਂ ਬਾਅਦ ਜਿਹੜਾ ਪ੍ਰਾਈਮਰ ਵੱਜਦਾ ਆ, ਸਿਰਫ ਓਨਾ ਕੁ, ਕਿਉਂਕਿ ਹਜੇ ਪੇਂਟ ਪੂੰਟ ਨਹੀਂ ਕਰਵਾਉਣਾ ਹੈਗਾ ਵੀ ਇੰਨਾ ਕੁ ਸੋਹਣਾ ਲੱਗੇ। ਦੀਵਾਲੀ ਆ ਰਹੀ ਹੈ, ਸਾਰੇ ਤਿਆਰੀਆਂ ਕਰ ਰਹੇ ਨੇ ਘਰ ਦੀਆਂ, ਸੋ ਅਸੀਂ ਵੀ ਕਰ ਲਈਏ। ਪਹਿਲੀ ਦੀਵਾਲੀ ਹੋਣੀ ਹੈ ਸਾਡੀ ਆਪ ਦੇ ਘਰੇ, ਆਪਣੇ ਨਵੇਂ ਘਰੇ। ਸੋ ਮਿਲਦੇ ਆ ਤੁਹਾਨੂੰ ਮਾਰਨਿੰਗ, ਬਣੇ ਰਹੋ ਬਲੌਗ ਦੇ ਨਾਲ।
ਮੋਟੀ,
ਮੈਨੂੰ ਗੁੱਸਾ ਬੜਾ ਆਉਂਦਾ,
ਕੀ ਹੋਇਆ?
ਮਿਸਤਰੀ ਤੇਰੇ ਆਏ ਨਹੀਂ, ਨਾ ਤੇਰੇ ਮਿਸਤਰੀ ਆਏ, ਨਾ ਤੇਰੇ ਪੇਂਟਰ ਆਏ
ਉਹ ਆ ਜਾਣਗੇ, ਉਹਨੇ ਕੱਲ ਆਣਾ।
ਹੈਂ। ਹੋਰ ਕਿੰਨੇ ਆਉਣਾ ਸੀ? ਪੇਂਟਰ, ਮਿਸਤਰੀ
ਬਸ।
ਨਹੀਂ, ਇੱਕ ਤੇਰਾ ਬਿਜਲੀ ਵਾਲਾ ਸੱਚ।
ਮਿਸਤਰੀ ਬਿਜਲੀ ਵਾਲੇ ਨੂੰ ਪਤਾ ਨਹੀਂ ਲੱਗਦਾ ਮੈਂ ਸਮਾਨ ਕਿੱਦਾਂ ਲਿਖ ਕੇ ਦੇਵਾਂ।
ਤੂੰ ਤਾਂ ਖਲਾਰਾ ਘਰ ਚ ਇੰਨਾ ਪਾਇਆ ਨਾ, ਉਹਦਾ ਕੋਈ ਹਿਸਾਬ।
ਚੱਲ ਤੂੰ ਪੋਚਾ ਤਾਂ ਲਾ ਲਾ, ਸਫਾਈ ਤਾਂ ਕਰਨੀ ਹੁੰਦੀ ਆ ਘਰੇ।
ਸਫਾਈ ਥਾਂ ਥਾਂ ਸਮਾਨ ਖਿਲਾਰਿਆ ਆ।
ਮੈਂ ਵੀ ਸਵੇਰ ਦਾ ਉੱਠਿਆ, ਦੇਖ ਹਾਲ ਮੈਂ ਕਿੰਨਾ ਕੰਮ ਕੀਤਾ। ਸਵੇਰੇ ਪੰਜ ਵਜੇ ਦਾ ਉੱਠਿਆ ਆਇਆ ਮੈਂ।
ਹਾਂ ਦੇਖ, ਮੈਂ ਸਾਰਾ ਕਮਰਾ ਉਹਨਾਂ ਲਈ ਖਾਲੀ ਕਰਕੇ ਰੱਖਿਆ, ਐਲ ਈ ਡੀ ਲਾਈ ਸਵੇਰੇ ਸਵੇਰੇ। ਤੂੰ ਕੀ ਕੀਤਾ?
ਮੰਮੀ ਉਹਨਾਂ ਦਾ ਬੈੱਡ ਤਾਂ ਖੋਲ ਦੇ।
ਰਹਿਣ ਦੇ ਬੈੱਡ, ਹੁਣ ਏਦਾਂ ਹੀ ਉਹਨਾਂ ਨੇ ਸਵੇਰੇ ਆ ਜਾਣਾ। ਉਹ ਕਹਿੰਦੇ ਨਹੀਂ, ਰਾਤ ਨੂੰ ਤਾਂ ਕਰ ਦਾਂਗੇ। ਮੋਟੀ ਕਿੱਦਾਂ ਖੱਬੀ ਪਈ ਹੈ ਪੋਚਾ ਲਾ ਲਾ ਕੇ। ਮੋਟੀ ਕਟਿੰਗ ਕਰਾ ਕੇ ਰੱਖਿਆ ਕਰਨੀ ਯਾਰ, ਕਟਿੰਗ ਤੋਂ ਬਿਨਾਂ ਤਾਂ ਮੈਂ ਇੱਦਾਂ ਲੱਗਦਾ ਇੱਦਾਂ ਕੀ ਜਗ੍ਹਾ ਜੁਗਾ ਤੇ ਬਹਿਣਾ ਹੁੰਦਾ ਕਿਤੇ ਹੈ ਮੋਟੀ।
ਜਗ੍ਹਾ ਤੇ ਬੈਠਾ
ਚੱਲ ਬੈਠਾ ਤਾਂ ਜਗ੍ਹਾ ਤੇ ਘਰੇ, ਉਹਦਾ ਕਟਿੰਗ ਕਰਾ ਕੇ ਰੱਖਣੀ ਚਾਹੀਦੀ ਬੰਦੇ ਨੂੰ।
ਪੋਚਾ ਵੀ ਨਾ ਲਾ ਅੱਜ, ਅੱਜ ਮਿਸਤਰੀ ਨੇ ਆ ਜਾਣਾ, ਖਲਾਰਾ ਹੀ ਪੈਣਾ।
ਤੇਰਾ ਕੰਮ ਹੀ ਸੌਖਾ ਕਰਦਾ ਸੀ, ਮੈਂ ਕਿਹਾ ਚੱਲ ਪੋਚਾ ਦੇ ਨਾਲ ਆ ਅੱਜ ਜੇ ਮੈਤਰੀ ਆਣਾ, ਉਹਨਾਂ ਨੇ ਖਲਾਰਾ ਹੀ ਪਾਣਾ ਆ ਫਿਰ ਪੇਂਟ ਦੇ ਵਿੱਚ ਏਦਾਂ ਹੀ ਹੁੰਦਾ ਤੇ ਸਾਰਾ ਸਾਫ ਸਫਾਈ ਕਰ ਲਈ ਇਕੱਠਾ ਹੀ ਬਾਅਦ ਵਿੱਚ।
ਮੇਰਾ ਕੰਮ ਸੌਖਾ ਕਰਨ ਦੀ ਲੋੜ ਨਹੀਂ।
ਚਲੋ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ। ਅੱਜ ਤਾਂ ਮਿਸਤਰੀਆਂ ਨੇ ਆਣਾ ਨਹੀਂ ਆ, ਮਿਸਤਰੀਆਂ ਆਣਾ ਕੱਲ। ਤੇ ਲਓ ਜੀ, ਪੇਂਟ ਵਾਲੇ ਮੁੰਡੇ ਆ ਗਏ। ਥੋੜਾ ਜਿਹਾ ਕੱਲ ਮੈਂ ਬਿਜ਼ੀ ਸੀਗਾ, ਇਸ ਲਈ ਬਲੌਗ ਬਣਾ ਨਹੀਂ ਸਕਿਆ। ਲੱਗੇ ਆ ਮੁੰਡਿਆਂ ਨਾਲ ਛੁੱਟੀ ਕਰਨੀ ਸੀ ਵੈਸੇ, ਫਿਰ ਵੀ ਆ ਗਏ ਆ। ਸਹੀ ਨਹੀਂ ਭਾਜੀ? ਹੋ ਜੂ ਅੱਜ ਹੀ ਰੈਡੀ?
ਹਾਂਜੀ ਹਾਂਜੀ।
ਲਓ ਜੀ, ਇਹ ਕਮਰਾ ਆਪਣਾ ਅੱਜ ਰੈਡੀ ਹੋ ਜਾਣਾ ਆ। ਮੰਮੀ ਨਾਲ ਪਹਿਲਾਂ ਕਰਾਇਆ ਸੀ ਆਪਾਂ, ਫਿਰ ਆਣੀ ਆ ਆਪਣੇ ਵਾਲੇ ਦੀ ਵਾਰੀ। ਆਪਣੇ ਵਾਲਾ ਸਮਾਨ ਚੱਕਣਾ ਪੈਣਾ। ਹਾਂ ਹੈਪੀ ਸਿਆ, ਹੈਪੀ ਨੇ ਕਰਤੀ ਆ ਰਿਪੇਅਰ ਲਾਈਟ ਦੀ ਜਿਹੜੀ ਖਰਾਬ ਸੀ। ਤੇ ਹੁਣ ਸਾਰਾ ਸਮਾਨ ਆਪਾਂ ਨੂੰ ਪੈਣਾ ਚੱਕਣਾ ਤੇ ਚੱਕ ਕੇ ਉੱਧਰਲੇ ਕਮਰੇ shift ਕਰਦੇ ਆ, ਫਿਰ ਜਾਨੂੰ ਆਹ ਕਮਰਾ ਉਹਨਾਂ ਨੂੰ ਖਾਲੀ ਦਿੰਦੇ ਆ। ਹੈਪੀ ਲਾਈਟ ਜਗਾ ਦਵਾਂ ਉੱਪਰ ਹੁਣ, ਹੁਣ ਤਾਂ ਨਹੀਂ ਕੋਈ ਚੱਕਰ ਹੈਗਾ, ਠੀਕ ਹੈ ਨਾ? ਲੋ ਜੀ, ਪੱਖੇ ਦੇ ਵੀ ਚੰਗਾ ਘੱਟਾ ਹੋਇਆ ਤੇ ਨਾਲੇ ਏਸੀ ਦੀ ਨਿਕਲ ਗਈ ਆ ਗੈਸ। ਕੱਲ੍ਹ ਉੱਪਰ ਕੰਮ ਕਰਦੇ ਨੇ, ਹੈਪੀ ਨੇ ਏਸੀ ਦੀ ਗੈਸ ਕੱਢਤੀ ਆ। ਖਲਾਰਾ ਬੁਟੀਕ ਦਾ ਵੀ ਚੱਕਣਾ ਪੈਣਾ ਅੱਜ।
ਸੋ ਪੇਂਟ ਦਾ ਕੰਮ ਚੱਲ ਰਿਹਾ ਆ, ਕੁੜੀਆਂ ਫ੍ਰੀ ਬੈਠੀਆਂ ਆ ਕਿਉਂਕਿ ਵਿਚਾਰੀਆਂ ਨੂੰ ਬੈਠਣ ਦੀ ਜਗ੍ਹਾ ਨਹੀਂ ਮਿਲ ਰਹੀ। ਜਨਾਬ ਹੁਣੀ ਚਾਹ ਪੀ ਰਹੇ ਨੇ। ਸੋ ਕਿਵੇਂ ਦਾ ਲੱਗਿਆ ਤੁਹਾਨੂੰ ਪੇਂਟ? ਤੇ ਕੰਮ ਸਾਰਾ ਰੁਕਿਆ ਹੋਇਆ ਹੈ, ਇਸੇ ਕਰਕੇ ਕੋਈ ਵੀ ਵੀਡੀਓ ਵੀਡੀਓ ਨਹੀਂ ਪੈ ਰਹੀ ਬੁਟੀਕ ਦੀ, ਕਿਉਂਕਿ ਅਸੀਂ ਬਿਜ਼ੀ ਚੱਲ ਰਹੇ ਹਾਂ, ਥੋੜਾ ਕੰਮ ਦੇਖਣਾ ਪੈ ਰਿਹਾ ਆ। ਸੋ ਬਹੁਤ ਜਲਦੀ ਤੁਹਾਨੂੰ ਨਵੀਆਂ ਨਵੀਆਂ ਵੀਡੀਓਜ਼ ਆਉਣਗੀਆਂ ਤੇ ਵਲੌਗਸ ਵੀ ਆਉਣਗੇ। ਤੇ ਫਿਲਹਾਲ ਮੈਂ ਤੁਹਾਨੂੰ ਘਰ ਦਾ ਕੰਮ ਦਿਖਾ ਦਿੰਦੀ ਹਾਂ। ਜਾਓ ਮਾੜਾ ਜਿਹਾ ਬਾਹਰ ਵੀ ਦਿਖਾਓ ਕੀ ਚੱਲਦਾ ਪਿਆ।
ਦਿਖਾ ਦਿੰਦਾ ਮੈਂ
ਥੱਕ ਗਿਆ ਆ, ਬੈਠਾ ਚਾਹ ਪੀਣ ਡਿਆ ਆਰਾਮ ਨਾਲ।
ਸਾਰਾ ਸਮਾਨ ਮੈਂ ਕੱਢ ਰਿਹਾ ਇੱਧਰ ਉੱਧਰ।
ਸੋ ਹੋਰ ਕੁਛ ਕਹਿਣਾ ਚਾਹੁੰਦੇ ਹੋ? ਕੁੜੀਆਂ ਆਰਾਮ ਨਾਲ ਫ੍ਰੀ ਬੈਠੀਆਂ ਆ, ਇਹਨਾਂ ਦੀਆਂ ਮੌਜਾਂ ਲੱਗੀਆਂ ਆ।
ਜਾਂ ਉਧਰ ਦਿਖਾਇਆ ਬਾਹਰ।
ਜਾਓ ਹੁਣ ਮੇਰਾ ਕਮਰਾ ਦਿਖਾਓ,
ਤੇਰਾ ਕਮਰਾ ਮੈਂ ਦਿਖਾ ਚੁੱਕਾ ਹਾਂ ਵਲੌਗ 'ਚ ਪਹਿਲਾਂ,
ਦਿਖਾਓ। ਸਾਰੇ ਜਗ੍ਹਾ ਖਲਾਰਾ ਪਿਆ ਹੋਇਆ ਆ।
ਮੈਂ ਦਿਖਾ ਚੁੱਕਾ। ਨਹੀਂ, ਸਾਡੀ ਫੋਟੋ ਲਾ ਦਿੱਤੀ ਗਈ ਆ ਤੇ ਸਮਾਨ ਚੱਕਣ ਦੀਆਂ ਤਿਆਰੀਆਂ ਆ। ਕੌਣ ਹੱਸਿਆ ਮੈਨੂੰ ਦੱਸੋ ਮਾੜਾ ਜਿਹਾ ਇੱਕ ਵਾਰੀ।
ਹਾਏ,
ਸਾਡੇ ਕਮਰੇ 'ਚ ਕੰਮ ਚੱਲਣ ਡਿਆ ਆ। ਮੋਟੀ ਥੱਕ ਗਈ ਆ,
ਬਹੁਤ ਜ਼ਿਆਦਾ।
ਮੰਮੀ ਵੀ ਥੱਕ ਗਈ ਹੈ ਕੰਮ ਕਰਾ ਕਰਾ ਕੇ। ਚਲੋ ਬਣੇ ਰਹੋ, ਕੱਲ੍ਹ ਨੂੰ ਤੁਹਾਨੂੰ ਦਿਖਾ ਲਾਂਗੇ ਨਵੇਂ ਬਲੌਗ ਦੇ ਵਿੱਚ।
ਕੁੜੀਆਂ ਵਿਚਾਰੀਆਂ ਕਿੱਦਾਂ ਐਡਜਸਟ ਕਰ ਰਹੀਆਂ ਆ।
ਤੇ ਐਡਜਸਟਮੈਂਟ ਕਰ ਰਹੇ ਹਾਂ ਬੁਟੀਕ ਦਾ ਸਮਾਨ, ਸਾਡੇ ਕਮਰਾ ਰੈਡੀ ਹੋ ਜਾਣਾ ਕੱਲ੍ਹ। ਤੇ ਬਣੇ ਰਹੋ ਬਲੌਗ ਦੇ ਨਾਲ, ਤੇ ਨਵਾਂ ਬਲੌਗ ਵੀ ਤੁਹਾਨੂੰ ਕੱਲ੍ਹ ਜਲਦੀ ਹੀ ਦਿਖਾਵਾਂਗੇ। ਇਹ ਬਲੌਗ ਆਪਾਂ ਇੱਥੇ ਐਂਡ ਕਰ ਰਹੇ ਹਾਂ। ਮੋਟੀ ਕੁਛ ਬੋਲਣਾ ਚਾਹੁੰਦੀ ਹੈ?
ਨਹੀਂ, ਕੁਛ ਨਹੀਂ, ਬਸ ਇੱਦਾਂ ਹੀ ਵਲੌਗ ਨੂੰ ਪਿਆਰ ਦਿੰਦੇ ਰਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਿਆਰ ਦੇਣ ਵਾਲਿਆਂ ਦਾ।
ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਦੋਨੋਂ ਚੈਨਲਾਂ ਨੂੰ।
ਦੋਵਾਂ ਤੇ ਬਲੌਗ ਪਊਗਾ, ਤੁਸੀਂ ਜਿਹਨੇ ਜਿੱਥੇ ਬਲੌਗ ਦੇਖਣਾ ਦੇਖ ਸਕਦੇ ਦੋਵਾਂ ਦੇ ਵਿੱਚ। Okay, bye.